ਜੇਕਰ ਤੁਸੀਂ ਇਸ ਦੀਵਾਲੀ ਖਰੀਦਣਾ ਚਾਹੁੰਦੇ ਹੋ ਵਾਚ, ਜਾਂ ਆਪਣੇ ਕਿਸੇ ਪਰਿਵਾਰਿਕ ਮੈਂਬਰ ਲਈ ਜਾਂ ਆਪਣੇ ਲਈ ਜਾਂ ਕਿਸੇ ਰਿਸ਼ਤੇਦਾਰ ਨੂੰ ਗਿਫਟ ਕਰਨ ਲਈ, ਤਾਂ ਤੁਸੀਂ ਪਹੁੰਚੋ ਜ਼ਰੂਰ ਘੁਮਾਰ ਮੰਡੀ, ਘੁਮਾਰ ਮੰਡੀ ਦੇ ਓਬਰਾਏ ਟਾਈਮ ਵਾਚਿਸ ਤੇ। ਤੇ ਇੱਥੋਂ ਇੱਕ ਹੀ ਛੱਤ ਦੇ ਉੱਪਰ ਹਰ ਬ੍ਰਾਂਡ ਦੀ ਵਾਚ ਮਿਲੇਗੀ। ਤੇ ਹਰ ਬ੍ਰਾਂਡ ਦੀ ਵਾਚ ਤੋਂ ਬਾਅਦ ਤੁਸੀਂ ਜੇ 20,000 ਦੀ ਪਰਚੇਜ਼ਿੰਗ ਕਰਦੇ ਹੋ ਤਾਂ ਤੁਹਾਨੂੰ ਇੱਕ ਕਾਰ ਜਿੱਤਣ ਦਾ ਮੌਕਾ ਵੀ ਮਿਲ ਸਕਦਾ ਹੈ। ਆਓ ਅਸੀਂ ਗੱਲਬਾਤ ਕਰਦੇ ਹਾਂ ਓਬਰਾਏ ਵਾਚ ਤੇ, ਦੇਖਦੇ ਹਾਂ ਇਹਨਾਂ ਦੀ ਵੈਰਾਈਟੀ। ਸਾਡੇ ਨਾਲ ਮੌਜੂਦ ਨੇ ਓਬਰਾਏ ਟਾਈਮ ਦੇ ਓਨਰ ਅਰਸ਼ਦੀਪ ਜੀ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਹਨਾਂ ਤੋਂ ਪੁੱਛਦੇ ਹਾਂ ਕਿ ਕੀ ਕੀ ਆਈਟਮ ਆ ਤੇ ਕਿਹੜੀ ਕਿਹੜੀ ਕੰਪਨੀ ਦੀ ਵਾਚਿਸ ਆ ਤੇ ਕੀ ਇਹ ਆਫਰ ਲੈ ਕੇ ਆਏ ਆ। ਹਾਂਜੀ ਅਰਸ਼ਦੀਪ ਜੀ।
ਇੱਧਰ ਤੁਹਾਨੂੰ ਸਾਰੀ ਬ੍ਰਾਂਡਡ ਵਾਚਿਸ ਵੀ ਮਿਲਣਗੀਆਂ, ਤੁਹਾਨੂੰ ਹਰ ਰੇਂਜ ਦੀ ਇੱਧਰ ਵੈਰਾਈਟੀ ਮਿਲੇਗੀ। ਅਗਰ ਅਪਰ ਰੇਂਜ ਦੇ ਵਿੱਚ ਜਾਵਾਂਗੇ ਤਾਂ ਤੁਹਾਨੂੰ ਟਿਸੋ, ਮੋਵਾਡੋ, ਸੀਕੋ, ਸਿਟੀਜ਼ਨ ਮਿਲੇਗਾ ਤੇ ਫੈਸ਼ਨ ਕੈਟੇਗਰੀ ਤੁਹਾਨੂੰ ਫੋਸਿਲ, ਅਰਮਾਨੀ, MK, CK, boss, ਕਾਫੀ ਹੋਰ ਵੀ ਵੈਰਾਈਟੀਆਂ ਮਿਲਣਗੀਆਂ ਇੱਧਰ।
ਸ਼ਹਿਰ ਦੇ ਵਿੱਚ ਹੋਰ ਵੀ ਦੁਕਾਨਾਂ ਵਾਚਿਸ ਦੀਆਂ, ਓਬਰਾਏ ਟਾਈਮ ਤੇ ਹੀ ਕਿਉਂ ਆਵੇ ਲੋਕ?
ਕਿਉਂਕਿ ਓਬਰਾਏ ਟਾਈਮ ਇੱਕ ਕੁਆਲਿਟੀ ਮੇਨਟੇਨ ਕਰਕੇ ਰੱਖਦਾ ਹੈ, ਇੱਕ ਰੀਜ਼ਨੇਬਲ ਰੇਟਸ ਦਿੰਦਾ ਹੈ, ਪ੍ਰੋਪਰ ਸਰਵਿਸ, ਕਸਟਮਰ ਸਰਵਿਸ ਨੂੰ ਜ਼ਿਆਦਾ ਧਿਆਨ ਰੱਖ ਕੇ ਉਹ ਡੀਲ ਕਰਦਾ ਹੈ ਚੀਜ਼ਾਂ ਨੂੰ।
ਤੇ ਤੁਹਾਡਾ ਇਹ ਸਟੋਰ ਕਿੰਨੇ ਚਿਰ ਪੁਰਾਣਾ ਹੈ ਜੀ?
ਸਾਡਾ ਸਟੋਰ 35 ਸਾਲ ਪੁਰਾਣਾ ਸਟੋਰ ਹੈ।
ਇਸੇ ਨਾਲ ਤੁਸੀਂ ਇਸ ਸਟੋਰ ਦੇ ਦੇਖ ਸਕਦੇ ਹੋ ਕਿ ਵਧੀਆ ਤੋਂ ਵਧੀਆ ਵਾਚਿਸ ਤੇ ਹਰ ਬ੍ਰਾਂਡ ਦੀ ਵਾਚ ਮਿਲਦੀ। ਤੇ ਇਸ ਤੋਂ ਇਲਾਵਾ ਜਿਹੜੀ ਤੁਸੀਂ ਆਫਰ ਲਾਈ ਹੈ, ਆਫਰ ਕੀ ਹੋਣ ਵਾਲੀ ਹੈ ਜੀ?
ਇੱਧਰ ਇੱਕ ਤਾਂ ਦੋ ਆਫਰਸ ਚੱਲ ਰਹੀ ਹੈ ਇੱਧਰ। ਇੱਕ ਤਾਂ 10,000 ਪਲੱਸ ਦੀ ਪਰਚੇਸ ਦੇ ਉੱਪਰ ਤੁਹਾਨੂੰ ਇੱਕ ਅਸ਼ੋਰਡ ਗਿਫਟ ਦੇ ਦਿੱਤਾ ਜਾਏਗਾ। ਦੂਜੀ ਆਫਰ ਇਹ ਹੈ ਜੋ ਸਾਡੇ ਘੁਮਾਰ ਮੰਡੀ ਰਿਟੇਲਰਸ ਨੇ ਮਿਲ ਕੇ ਲਗਾਈ ਹੈ ਕਿ 20,000 ਪਲੱਸ ਦੀ ਸ਼ਾਪਿੰਗ ਤੇ ਇੱਕ ਕੂਪਨ ਕੱਟਿਆ ਜਾਏਗਾ, ਉਹਦੇ ਵਿੱਚ ਤੁਹਾਨੂੰ 10 ਲੱਖ ਦੀ ਗੱਡੀ ਮਿਲੇਗੀ।
ਤੇ ਇਸ ਤੋਂ ਇਲਾਵਾ ਜਿਹੜੀ ਵਾਚਿਸ ਆ, ਉਹਨਾਂ ਦੇ ਪ੍ਰਾਈਸ MRP ਤੇ ਦਿੰਦੇ ਹੋ ਤੇ ਉਹਦੇ ਤੇ ਵੀ ਕੋਈ ਛੂਟ ਦਿੰਦੇ ਹੋ ਜੀ ਤੁਸੀਂ?
ਬਿਲਕੁਲ ਛੂਟ ਦਿੰਦੇ ਆ ਜੀ, ਜਿਨ੍ਹਾਂ ਉੱਪਰ ਆਫਰਸ ਆ ਉਹ ਪ੍ਰੋਪਰ ਆਫਰਸ ਦੇ ਵਿੱਚ ਆਉਣਗੀਆਂ, ਚਾਹੇ ਤੋਂ 20% ਤੇ ਹੋਏ, ਚਾਹੇ 30% ਤੇ ਹੋਏ। ਕਸਟਮਰਸ ਵਾਸਤੇ ਬਿਲਕੁਲ ਆਫਰਸ ਹੈਗੀਆਂ ਜੋ ਵੀ।
ਜੇ ਕਸਟਮਰ ਤੁਹਾਡੇ ਹੀ ਸਟੋਰ ਤੇ ਕਿਉਂ ਵਿਜ਼ਿਟ ਕਰੇ, ਤੁਸੀਂ ਕਸਟਮਰ ਲਈ ਕੀ ਬੈਨੀਫਿਟ ਕਰਾਓਗੇ ਤੇ ਕੀ ਲੈ ਕੇ ਆਏ ਹੋ?
ਅਸੀਂ ਕਸਟਮਰਸ ਨੂੰ ਪ੍ਰੋਪਰ ਡਿਸਕਾਊਂਟਿੰਗ ਦਿੰਦੇ ਹਾਂ। ਜੋ ਆਫਰਸ ਹੈਗੀਆਂ ਨੇ, ਉਹ ਪ੍ਰੋਪਰ ਆਫਰਸ ਕਸਟਮਰ ਤੱਕ ਜਾਵੇ, ਅਸੀਂ ਉਹ ਚੀਜ਼ ਕਰਦੇ ਹਾਂ। ਤੇ ਇੱਕ ਹੋਰ ਵੀ ਆਫਰ ਚੱਲ ਰਹੀ ਹੈ ਕਿ ਤੁਸੀਂ ਜਿੰਨਾ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਓਗੇ, ਤੁਹਾਨੂੰ ਐਕਸਟਰਾ ਹੋਰ ਜੋ ਸਾਡੇ ਵੱਲੋਂ ਹੋ ਸਕਦਾ, ਆਪਾਂ ਜ਼ਰੂਰ ਪ੍ਰੋਵਾਈਡ ਕਰਾਂਗੇ।
ਇਸ ਤੋਂ ਇਲਾਵਾ ਤੁਸੀਂ ਬ੍ਰਾਂਡ ਜਿਹੜੇ ਤੁਸੀਂ ਜਿਹਦੇ ਨਾਲ ਡੀਲ ਕਰਦੇ ਹੋ, ਇਸ ਤੋਂ ਇਲਾਵਾ ਮੈਂ ਦੇਖਿਆ ਵੀ ਸਨਗਲਾਸਿਸ ਵੀ ਤੁਹਾਡੇ ਕੋਲ ਹੈਗੀਆਂ, ਤੁਸੀਂ ਸਨਗਲਾਸਿਸ ਵਿੱਚ ਵੀ ਡੀਲ ਕਰਦੇ ਹੋ?
ਬਿਲਕੁਲ, ਸਨਗਲਾਸਿਸ ਨਾਲ ਵੀ ਆਪਾਂ ਡੀਲ ਕਰਦੇ ਹਾਂ, ਉਹਦੇ ਵਿੱਚ ਵੀ ਬਹੁਤ ਅੱਛੀ ਆਫਰ ਚੱਲ ਰਹੀ ਹੈ। ਤੇ ਅਗਰ ਤੁਸੀਂ ਬਾਏ ਵਨ ਕਰੋਗੇ ਤਾਂ ਉਹਦੇ ਵਿੱਚ 20% ਆਫ ਮਿਲੇਗਾ ਫਲੈਟ, ਬਾਏ ਟੂ ਕਰੋਗੇ ਸਨਗਲਾਸਿਸ ਦੇ ਵਿੱਚ ਤੁਹਾਨੂੰ 25% ਆਫ ਮਿਲੇਗਾ।
ਤੁਸੀਂ ਕਸਟਮਰ ਨੂੰ ਇੱਕ ਵਾਰੀ ਆਪਣਾ ਵਿਜ਼ਿਟ ਐਡਰੈਸ ਦੱਸ ਦਿਓ ਜੀ ਓਬਰਾਏ ਟਾਈਮ ਦਾ, ਤੇ ਵਿਜ਼ਿਟ ਜ਼ਰੂਰ ਕਰਨਗੇ ਕਸਟਮਰ।
ਬਿਲਕੁਲ, ਇਹ ਹੈਗਾ ਜੀ ਓਬਰਾਏ ਟਾਈਮ, ਘੁਮਾਰ ਮੰਡੀ ਚੌਂਕ, ਲੁਧਿਆਣਾ, ਆਪੋਜ਼ਿਟ ਰੂਪਸ ਕੇਅਰ।
ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਡਿਸਪਲੇ ਤੇ ਹਰ ਆਈਟਮ ਲੱਗੀ, ਸਨਗਲਾਸਿਸ, ਵਾਚਿਸ, ਲੇਡੀਜ਼ ਵਾਚਿਸ ਵੀ ਆ, ਜੈਂਟਸ ਵਾਚਿਸ ਦੇ ਇਲਾਵਾ ਹਰ ਚੀਜ਼, ਹਰ ਬ੍ਰਾਂਡ ਦੀ। ਵਾਲ ਕਲੌਕ ਦੀ ਵੀ ਪੂਰੀ ਰੇਂਜ ਆ ਜੀ।
ਬਿਲਕੁਲ ਜੀ, ਆਪਣੇ ਕੋਲ ਵਾਲ ਕਲੌਕ ਦੇ ਵਿੱਚ ਪੂਰੀ ਰੇਂਜ ਹੈ ਜੀ। ਤੁਹਾਨੂੰ ਹਰ ਇੱਕ ਵੈਰਾਈਟੀ ਮਿਲੇਗੀ, ਹਰ ਇੱਕ ਬ੍ਰਾਂਡ ਮਿਲੇਗਾ ਇਧਰ।
ਅਸੀਂ ਦੇਖ ਰਹੇ ਜੀ ਡਿਜੀਟਲ ਕਲੌਕ ਵੀ ਆ ਜੀ, ਇਹਦੇ ਬਾਰੇ ਕੁਝ ਜਾਣਕਾਰੀ ਦੇ ਸਕਦੇ ਹੋ ਜੀ?
ਬਿਲਕੁਲ ਜੀ, ਆਪਣੇ ਕੋਲ ਡਿਜੀਟਲ ਕਲੌਕਸ ਵੀ ਹੈਗੇ ਨੇ, ਜਿਹਦੇ ਵਿੱਚ ਜੋ ਇਹ ਵਾਚਿਸ, ਸਪੈਸ਼ਲੀ ਕਲੌਕਸ ਤੁਹਾਨੂੰ ਘਰਾਂ ਵਿੱਚ, ਆਫਿਸ ਦੇ ਵਿੱਚ ਬਹੁਤ ਅੱਛੀ ਤਰ੍ਹਾਂ ਲੱਗਦੇ ਨੇ। ਹਰ ਕਲਰਸ ਦੇ ਵਿੱਚ ਹੈ, ਵਾਈਟ ਵੀ ਹੈ, ਗ੍ਰੀਨ ਵੀ ਹੈ, ਬਲੂ ਵੀ ਹੈ।
ਤੇ ਇਹ ਸਾਰੀਆਂ ਬ੍ਰਾਂਡਡ ਹੋਣ ਵਾਲੀਆਂ ਜੀ?
ਬਿਲਕੁਲ ਜੀ, ਆਪਣੇ ਕੋਲ ਸਾਰੀ ਚੀਜ਼ਾਂ ਬ੍ਰਾਂਡਡ ਹਨ, ਕੋਈ ਵੀ ਡੁਪਲੀਕੇਟ ਨਹੀਂ, ਕੋਈ ਕਾਪੀਜ਼ ਨਹੀਂ ਹਨ, ਸਭ ਓਰੀਜਨਲ ਬ੍ਰਾਂਡਸ ਹਨ। ਜਿਵੇਂ ਤੁਹਾਨੂੰ ਰੇਵਾ ਮਿਲੇਗਾ, ਟਾਈਟਨ ਹੈ, ਸੀਕੋ ਹੈ, ਐਥਨਿਕਸ ਵਿੱਚ ਮਿਲੇਗਾ। ਕੁਝ ਫੈਂਸੀ ਵਿੱਚ ਚਾਹੀਦਾ ਤੁਹਾਨੂੰ ਐਥਨਿਕ ਕਲੌਕਸ ਮਿਲਣਗੇ।
ਹਰ ਤਰ੍ਹਾਂ ਦੇ ਡਿਜ਼ਾਈਨਰ ਮੈਚਿੰਗ ਵਾਚ, ਜਿੱਦਾਂ ਤੁਸੀਂ ਆਪਣੀ ਵਾਲ ਦੇ ਨਾਲ ਕੋਈ ਕਰਨਾ ਚਾਹੁੰਦਾ ਵਾ, ਉੱਦਾਂ ਦੀ ਹਰ ਤਰ੍ਹਾਂ ਦੀ ਪ੍ਰੋਵਾਈਡ ਕਰਾ ਦਿੰਦੇ ਹੋ?
ਬਿਲਕੁਲ ਜੀ, ਬਿਲਕੁਲ, ਉਹ ਤਾਂ ਹੈ ਹੀ ਹੈ ਜੀ। ਸਭ ਵਾਸਤੇ ਸਾਡੇ ਕੋਲ ਬਰਾਬਰ ਇਕੁਅਲ ਦੀ ਰੇਂਜ ਹੈ। ਕਿਸੇ ਨੂੰ ਘੱਟ ਦੇ ਵਿੱਚ ਚਾਹੀਦੀ, ਉਹ ਘੱਟ ਵੀ ਲੈ ਸਕਦਾ ਹੈ। ਅਪਰ ਰੇਂਜ ਦੇ ਵਿੱਚ ਚਾਹੀਦੀ ਹੈ ਤਾਂ ਅਪਰ ਰੇਂਜ ਦੇ ਵਿੱਚ ਕਾਫੀ ਵੈਰਾਈਟੀ ਹੈਗੀ ਆਪਣੇ ਕੋਲ।
ਇਹ ਸੀਗੇ ਜੀ ਸਾਡੇ ਨਾਲ ਓਬਰਾਏ ਟਾਈਮ ਦੇ ਓਨਰ ਜੀ, ਤੇ ਅਸੀਂ ਅਗਲੀ ਵੀਡੀਓ ਵਿੱਚ ਮਿਲਦੇ ਹਾਂ।